ਮੇਰੇ ਮਾਮੇ ਦੇ ਮੁੰਡੇ ਦੀ ਕੈਬ ਆ, ਕਹਿੰਦਾ ਉਹਨੇ ਮੇਰੀ ID ਬਣਾਤੀ, ਕਹਿੰਦਾ ਮੈਂ ਆਖਿਆ ਚੱਲ 2 ਮਹੀਨੇ ਵਿਹਲਾ ਤਾਂ ਮੈਂ ਕੈਬ ਹੀ ਚਲਾ ਲੈਣਾ, ਆਸਟ੍ਰੇਲੀਆ ਜਾ ਕੇ ਵੀ ਤਾਂ ਚਲਾਉਣੀ ਹੈ, ਇੱਥੇ ਐਕਸਪੀਰੀਅੰਸ ਹੋ ਜੂ। ਉਹ ਕਹਿੰਦਾ ਯਾਰ ਦਿੱਲੀ ਤੁਹਾਨੂੰ ਦਿੰਦੀ ਬਹੁਤ ਕੁਛ ਹੈ, ਪਰ ਜੇ ਤੁਸੀਂ ਦਿੱਲੀ ਨੂੰ ਅੰਡਰ ਐਸਟੀਮੇਟ ਕਰ ਗਏ ਨਾ ਤਾਂ ਦਿੱਲੀ ਤੁਹਾਨੂੰ ਖਾ ਜੂ। ਉਹ ਜੋ ਇੰਡੀਆ 'ਚ ਅਵੇਲੇਬਲ ਹੈ ਉਹ ਉਹਦੇ ਤੇ ਖੇਡ ਰਿਹਾ ਹੈ, ਹਨਾ, ਉਹਦੇ ਤੋਂ ਸਿੱਖਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਹਾਂ।
ਮੇਰੇ ਨਾ ਹੁਣ ਮੈਂ ਗੱਡੀ ਸਰਵਿਸ ਤੇ ਗਈ ਹੋਈ ਸੀ ਤੇ ਮੈਂ ਕੈਬ ਤੇ ਆ ਰਿਹਾ ਸੀ।
ਹੂੰ
ਮੈਂ ਬਾਈ ਨਾਲ ਚਲੋ ਗੱਲ ਚੱਲਣ ਲੱਗ ਪਈ ਹੈ ਨਾ, ਮੈਂ ਬਾਈ ਨੂੰ ਪੁੱਛਿਆ ਵੀ ਬਾਈ ਕੀ ਉਹ ਯਾਰ ਮੈਨੂੰ ਬੜੀ ਵਧੀਆ ਮਾਈਂਡਸੈਟ ਦੀ ਗੱਲ ਹੀ ਤੁਹਾਨੂੰ ਦੱਸਦਾ। ਉਹ ਬਾਈ ਕਹਿੰਦਾ ਵੀ ਵੀਰੇ ਮੇਰੀ ਆਸਟ੍ਰੇਲੀਆ ਦੀ ਫਾਈਲ ਲੱਗੀ ਹੋਈ ਆ। ਮੈਂ ਕਿਹਾ ਮੈਂ ਘਰੇ ਵਿਹਲਾ ਸੀ ਤੇ ਮੇਰੇ ਮਾਮੇ ਦੇ ਮੁੰਡੇ ਦੀ ਕੈਬ ਆ ਤੇ ਕਹਿੰਦਾ ਉਹਨੇ ਮੇਰੀ ID ਬਣਾਤੀ, ਕਹਿੰਦਾ ਮੈਂ ਆਖਿਆ ਚੱਲ 2 ਮਹੀਨੇ ਵਿਹਲਾ ਤਾਂ ਮੈਂ ਕੈਬ ਹੀ ਚਲਾ ਲੈਣਾ, ਆਸਟ੍ਰੇਲੀਆ ਜਾ ਕੇ ਵੀ ਤਾਂ ਚਲਾਉਣੀ ਹੈ, ਇੱਥੇ ਐਕਸਪੀਰੀਅੰਸ ਹੋ ਜੂ।
ਹਾਂ।
ਥੋੜ੍ਹਾ ਜਿਹਾ ਹੋਰ ਮੈਂ ਗੱਲ ਕੀਤੀ ਤਾਂ ਉਹ ਬਾਈ ਕਹਿੰਦਾ ਵੀ ਮੈਂ ਸਾਲ ਪਹਿਲਾਂ ਆਪਦੇ ਮਾਮੇ ਵਰਗਿਆਂ ਦੇ ਟਰੱਕ ਵੀ ਚਲਾਉਂਦਾ ਸੀ, ਰਾਈਟ। ਉਹ ਮੈਨੂੰ ਇਹ ਸੀ ਵੀ ਯਾਰ ਜੇ ਬਾਹਰ ਜਾਣਾ ਹੀ ਆ ਕੱਲ੍ਹ ਨੂੰ ਟਰੱਕ ਵੀ ਚਲਾਉਣੇ ਪੈਣਗੇ ਤਾਂ ਮੈਂ ਇੱਥੇ ਹੀ ਚਲਾ ਕੇ ਆਪਦਾ। ਯਾਰ ਮਤਲਬ ਕਿੰਨਾ ਸੋਹਣਾ ਮਾਈਂਡ ਸੈੱਟ ਆ ਬੰਦੇ ਦਾ ਕਿ ਉਹ ਵੇਟ ਕਰਨ ਦੀ ਥਾਂ ਕਿ ਮੈਂ ਜੀ ਕੈਨੇਡਾ ਜਾ ਕੇ ਜਾਂ ਮੈਂ ਆਸਟ੍ਰੇਲੀਆ ਜਾ ਕੇ ਹੀ ਮਤਲਬ ਤੋੜ ਦੂੰਗਾ, ਉਹ ਜੋ ਇੰਡੀਆ 'ਚ ਅਵੇਲੇਬਲ ਹੈ ਉਹ ਉਹਦੇ ਤੇ ਖੇਡ ਰਿਹਾ ਹਨਾ, ਉਹਦੇ ਤੋਂ ਸਿੱਖਣ ਦੀ ਕੋਸ਼ਿਸ਼ ਕਰ ਰਿਹਾ।
ਹੂੰ ਹਾਂ।
ਉਹ ਹਰੇਕ ਕੰਮ ਨੂੰ ਹਰੇਕ ਆਪਦੇ ਮਿੰਟ ਨੂੰ ਯੂਟੀਲਾਈਜ਼ ਕਰ ਰਿਹਾ ਕਿ ਮੈਂ ਉਹਨੂੰ ਐਜ਼ ਏ ਐਕਸਪੀਰੀਅੰਸ ਲੈ ਲਾਂ ਤੇ ਮੇਰੇ ਉਹ ਅੱਗੇ ਜਾ ਕੇ ਉਹ ਕੰਮ ਹੀ ਆਊਗਾ।
ਉਹ ਬੰਦਾ ਓਨੇ ਜ਼ਿਆਦਾ ਸੌਖਾ ਰਹੂਗਾ ਉੱਥੇ ਜਾ ਕੇ।
ਹਾਂ।
ਠੀਕ ਹੈ। ਉਹਨੇ ਅਗਰ ਉੱਥੇ ਲਾਇਸੈਂਸ ਵੀ ਬਣਾਉਣਾ, ਉਹ ਵੀ ਉਹਨੂੰ ਜਲਦੀ ਬਣ ਜਾਏਗਾ, ਮਤਲਬ ਟੈਸਟ ਇੱਕ ਵਾਰ 'ਚ ਹੋ ਸਕਦਾ ਕਲੀਅਰ ਕਰ ਜੇ ਉਹ, ਕਿਉਂਕਿ ਨਵੇਂ ਮੁੰਡੇ ਆਉਂਦੇ, ਉਹਨਾਂ ਦਾ ਜਿਹੜਾ ਟੈਸਟ ਹੁੰਦਾ ਇੱਕ ਵਾਰ 'ਚ ਕਲੀਅਰ ਨਹੀਂ ਹੁੰਦਾ, ਵਾਰ ਵਾਰ ਦੇਣਾ ਪੈਂਦਾ।
ਹੂੰ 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 ਹੂੰ। ਹਾਂ, ਨਾਲੇ ਇੱਕ ਦੇਖੋ ਜੱਕ ਵੀ ਤਾਂ ਖੁੱਲਦੀ ਹੈ ਨਾ। ਹੁਣ ਉੱਥੇ ਕਿਹੜਾ ਸਾਰੇ ਆਪਣੇ ਭੂਆ ਦੇ ਪੁੱਤ ਹੀ ਬੈਠੇ ਹੋਣਗੇ ਜਿਨ੍ਹਾਂ ਨਾਲ ਤੁਸੀਂ ਕੰਮ ਕਰਨਾ।
ਹਾਂ, ਸਹੀ ਹੈ।
ਜੇ ਤੁਸੀਂ ਪਿੰਡੋਂ ਆ ਕੇ ਚੰਡੀਗੜ੍ਹ ਇੱਕ ਟਰਾਈ ਕਰੋਗੇ ਓਪਰਚੁਨਿਟੀਜ਼ 'ਚ ਤਾਂ ਉਹ ਤੁਹਾਡੀ ਅੱਗੇ ਲਈ ਜੱਕ ਖੁੱਲ੍ਹਦੀ ਆ। ਤੁਸੀਂ ਅੱਗੇ ਹੋਰ ਆਪਦਾ ਉੱਥੇ ਜੇ ਹੁਣ ਉੱਥੇ ਜਾ ਕੇ ਕੈਬ ਚਲਾਊ, ਉੱਥੇ ਵੀ ਸਟ੍ਰੇਂਜਰਸ ਨਾਲ ਅਨਨੋਨ ਬੰਦਿਆਂ 'ਚ ਰਹਿਣਾ ਪਊਗਾ ਉਹਨੂੰ, ਤਾਂ ਉਹ ਖੁੱਲ੍ਹਦਾ ਉਹਦਾ, ਹੈ ਨਾ। ਤਾਂ ਇਹ ਚੀਜ਼ ਤਾਂ ਹੈ, ਮਤਲਬ ਮੈਂ ਇਹੀ ਚੀਜ਼ ਕਹਿੰਦਾ ਹੁੰਦਾ। ਆਪਣਾ ਨਾ ਇੱਕ ਬੇਲੀ ਆ, ਉਹਨੇ ਬੜੀ ਵਧੀਆ ਪਿਛਲੀ ਪੋਡਕਾਸਟ 'ਚ ਉਹਨੇ ਗੱਲ ਕਹੀ ਸੀ, ਉਹ ਦਿੱਲੀ ਬਾਰੇ ਗੱਲ ਚੱਲ ਰਹੀ ਸੀ ਸਾਡੀ, ਤਾਂ ਉਹ ਕਹਿੰਦਾ ਯਾਰ ਦਿੱਲੀ ਤੁਹਾਨੂੰ ਦਿੰਦੀ ਬਹੁਤ ਕੁਛ ਹੈ, ਪਰ ਜੇ ਤੁਸੀਂ ਦਿੱਲੀ ਨੂੰ ਅੰਡਰ ਐਸਟੀਮੇਟ ਕਰ ਗਏ ਨਾ ਤਾਂ ਦਿੱਲੀ ਤੁਹਾਨੂੰ ਖਾ ਜਾਊ। ਤੇ ਮੈਨੂੰ ਇਹ ਲੱਗਦਾ ਵੀ ਉਹ ਇਕੱਲੇ ਦਿੱਲੀ ਲਈ ਨਹੀਂ, ਉਹ ਹਰ ਸ਼ਹਿਰ ਲਈ ਹੀ ਹੈ, ਹਨਾ, ਵੀ ਜੇ ਤੁਸੀਂ ਉਹਨੂੰ ਅੰਡਰ ਐਸਟੀਮੇਟ ਕਰੋਗੇ।
ਉਹ ਹਰ ਸ਼ਹਿਰ ਲਈ ਹੈ, ਚਾਹੇ ਉਹ ਦਿੱਲੀ ਹੈ, ਚੰਡੀਗੜ੍ਹ ਹੈ ਜਾਂ ਕੋਈ ਹੋਰ ਸ਼ਹਿਰ ਹੈ ਇੰਡੀਆ ਦਾ ਜਾਂ ਬਾਹਰ ਦਾ।
ਹੂੰ।
ਠੀਕ ਹੈ। ਅਗਰ ਤੁਸੀਂ ਇੱਜ਼ਤ ਨਹੀਂ ਕਰੋਗੇ ਉਹਦੀ, ਠੀਕ ਹੈ, ਉਹ ਤੁਹਾਨੂੰ ਖਾ ਜਾਣਾ ਉਹਨੇ।